ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਦੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਰੂਪਾਂਤਰੀ ਵਿਆਕਰਣ ਦੇ ਕੁਝ ਮਹੱਤਵਪੂਰਨ ਪ੍ਰਸ਼ਨ ਲੈ ਕੇ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਰੂਪਾਂਤਰੀ ਵਿਆਕਰਣ ਦੇ ਮਹੱਤਵਪੂਰਨ ਪ੍ਰਸ਼ਨ ਕਿਹੜੇ ਹਨ ਤੇ ਪਹਿਲਾ ਪ੍ਰਸ਼ਨ ਕਿਹੜਾ ਸੀ? ਜਦੋਂ ਧੁਨੀ ਕਿਸੇ ਵਿਸ਼ੇਸ਼ ਭਾਸ਼ਾ ਦਾਇਰੇ ਦੇ ਵਿੱਚ ਪ੍ਰਤੀਬੱਧ ਹੋ ਜਾਂਦੀ ਹੈ, ਉਸ ਨੂੰ ਕੀ ਕਿਹਾ ਜਾਂਦਾ ਹੈ? ਜਦੋਂ ਧੁਨੀ ਕਿਸੇ ਵਿਸ਼ੇਸ਼ ਭਾਸ਼ਾ ਦਾਇਰੇ ਵਿੱਚ ਪ੍ਰਤੀਬੱਧ ਹੋ ਜਾਂਦੀ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਸੀ? ਧੁਨੀ ਕ੍ਰਮ। ਜਦੋਂ ਧੁਨੀ ਕਿਸੇ ਵਿਸ਼ੇਸ਼ ਭਾਸ਼ਾ ਦੇ ਦਾਇਰੇ ਵਿੱਚ ਪ੍ਰਤੀਬੱਧ ਹੋ ਜਾਂਦੀ ਹੈ, ਉਸ ਨੂੰ ਧੁਨੀ ਕ੍ਰਮ ਕਿਹਾ ਜਾਂਦਾ ਸੀ। ਦੂਜਾ ਪ੍ਰਸ਼ਨ ਕਿਹੜਾ ਸੀ? ਪਿਚ ਦਾ ਸੰਬੰਧ ਕਿਸ ਨਾਲ ਹੈ? ਸੁਰਾਂ ਤੰਦਾਂ ਦੀ ਕੰਬਣ ਦੀ ਰਫ਼ਤਾਰ ਦੇ ਨਾਲ। ਪਿਚ ਦਾ ਸੰਬੰਧ ਕਿਸ ਨਾਲ ਹੈ? ਸੁਰਾਂ ਤੰਦਾਂ ਦੀ ਕੰਬਣ ਦੀ ਰਫ਼ਤਾਰ ਦੇ ਨਾਲ। ਦੂਜੇ ਪ੍ਰਸ਼ਨ ਵਿੱਚ ਪੁੱਛਿਆ ਗਿਆ ਸੀ, ਪਿਚ ਦਾ ਸੰਬੰਧ ਕਿਸ ਦੇ ਨਾਲ ਹੈ? ਪਿਚ ਦਾ ਸੰਬੰਧ ਸੁਰਾਂ ਤੰਦਾਂ ਦੀ ਕੰਬਣ ਦੇ ਨਾਲ, ਸੁਰਾਂ ਤੰਦਾਂ ਦੀ ਕੰਬਣ ਦੀ ਰਫ਼ਤਾਰ, ਸੁਰਾਂ ਤੰਦਾਂ ਦੀ ਰਫ਼ਤਾਰ ਦੇ ਕੰਬਣ ਦੀ ਰਫ਼ਤਾਰ ਦੇ ਨਾਲ, ਰਫ਼ਤਾਰ ਦੇ ਨਾਲ। ਤੀਜਾ ਪ੍ਰਸ਼ਨ ਕਿਹੜਾ ਸੀ? ਲੋਕ ਕਾਵਿ ਵਿੱਚ ਕਿਸ ਨੂੰ ਸੰਬੋਧਨ ਕੀਤਾ ਜਾਂਦਾ ਹੈ? ਵਿਅਕਤੀਗਤ ਤੇ ਸਮੂਹਿਕ, ਵਿਅਕਤੀਗਤ ਅਤੇ ਸਮੂਹਿਕ ਦੋਹਾਂ ਨੂੰ ਹੀ। ਲੋਕ ਕਾਵਿ ਵਿੱਚ ਕਿਸ ਨੂੰ ਸੰਬੋਧਨ ਕੀਤਾ ਜਾਂਦਾ ਹੈ? ਵਿਅਕਤੀਗਤ ਅਤੇ ਸਮੂਹਿਕ ਦੋਹਾਂ ਨੂੰ। ਲੋਕ ਕਾਵਿ ਵਿੱਚ ਕਿਸ ਨੂੰ ਸੰਬੋਧਨ ਕੀਤਾ ਜਾਂਦਾ ਹੈ? ਲੋਕ ਕਾਵਿ ਵਿੱਚ ਵਿਅਕਤੀਗਤ ਅਤੇ ਸਮੂਹਿਕ ਦੋਹਾਂ ਨੂੰ ਸੰਬੋਧਿਤ ਕੀਤਾ ਜਾਂਦਾ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਦੋ ਤੁਕੀ ਬੋਲੀ, ਦੋਹਰੇ ਟੱਪੇ ਵਾਲੀ ਬੋਲੀ ਨੂੰ ਕੀ ਆਖਦੇ ਹਨ? ਨਿੱਕੀ ਬੋਲੀ। ਦੋ ਤੁਕੀ ਬੋਲੀ, ਦੋਹਰੇ ਟੱਪੇ ਵਾਲੀ ਬੋਲੀ ਨੂੰ ਕੀ ਆਖਦੇ? ਨਿੱਕੀ ਬੋਲੀ। ਦੋ ਤੁਕੀ ਬੋਲੀ, ਦੋਹਰੇ ਟੱਪੇ ਵਾਲੀ ਬੋਲੀ ਨੂੰ ਕੀ ਆਖਦੇ ਹੈ? ਨਿੱਕੀ ਬੋਲੀ। ਪੰਜਵਾਂ ਪ੍ਰਸ਼ਨ ਕਿਹੜਾ ਸੀ? Punjabi ਸਾਹਿਤ ਦਾ ਆਲੋਚਨਾਤਮਕ ਇਤਿਹਾਸ ਕਿਸ ਦੀ ਰਚਨਾ ਹੈ? ਡਾਕਟਰ ਅਜਮੇਰ ਸਿੰਘ ਦੀ। Punjabi ਸਾਹਿਤ ਦਾ ਆਲੋਚਨਾਤਮਕ ਇਤਿਹਾਸ ਡਾਕਟਰ ਅਜਮੇਰ ਸਿੰਘ ਦੀ ਰਚਨਾ ਹੈ। ਛੇਵਾਂ ਪ੍ਰਸ਼ਨ ਕਿਹੜਾ ਸੀ? Punjabi ਸਾਹਿਤ ਜੇਬੀ Punjabi ਸਾਹਿਤ ਦਾ ਇਤਿਹਾਸ ਪੁਸਤਕ ਕਿਸ ਦੀ ਰਚਨਾ ਹੈ? ਡਾਕਟਰ ਹਰਚਰਨ ਸਿੰਘ ਦੀ। ਜੇਬੀ Punjabi ਸਾਹਿਤ ਦਾ ਇਤਿਹਾਸ ਡਾਕਟਰ ਹਰਚਰਨ ਸਿੰਘ ਦੀ ਰਚਨਾ ਹੈ। ਅੱਠਵਾਂ ਪ੍ਰਸ਼ਨ, ਸੱਤਵਾਂ ਪ੍ਰਸ਼ਨ ਕਿਹੜਾ ਸੀ? Punjabi ਸਾਹਿਤ ਦੀ ਇਤਿਹਾਸਕਾਰੀ ਲਿਖਣ ਵਾਲੇ ਪ੍ਰਮੁੱਖ ਇਤਿਹਾਸਕਾਰ ਹਨ ਡਾਕਟਰ ਮੋਹਨ ਸਿੰਘ ਦੀਵਾਨਾ, ਗੋਪਾਲ ਸਿੰਘ ਦਰਦੀ, ਸੁਰਿੰਦਰ ਸਿੰਘ। Punjabi ਸਾਹਿਤ ਦੀ ਇਤਿਹਾਸਕਾਰੀ ਲਿਖਣ ਵਾਲੇ ਪ੍ਰਮੁੱਖ ਇਤਿਹਾਸਕਾਰ ਹਨ ਮੋਹਨ ਸਿੰਘ, ਗੋਪਾਲ ਸਿੰਘ, ਡਾਕਟਰ ਸੁਰਿੰਦਰ ਸਿੰਘ ਕੋਹਲੀ। ਅੱਠਵਾਂ ਪ੍ਰਸ਼ਨ ਕਿਹੜਾ ਸੀ? Punjabi ਦੇ ਵਿੱਚ ਢੁਕਵੇਂ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? 15। Punjabi ਵਿੱਚ ਢੁਕਵੇਂ ਵਿਅੰਜਨਾਂ ਦੀ ਗਿਣਤੀ 15 ਹੈ। ਨੌਵਾਂ ਪ੍ਰਸ਼ਨ ਕਿਹੜਾ ਸੀ? Punjabi ਭਾਸ਼ਾ ਵਿੱਚ ਸੰਬੰਧਕ ਕਿੰਨੀ ਪ੍ਰਕਾਰ ਦੇ ਹੁੰਦੇ ਹਨ? 3। Punjabi ਭਾਸ਼ਾ ਵਿੱਚ ਢੁਕਵੇਂ ਵਿਅੰਜਨਾਂ ਦੀ ਗਿਣਤੀ ਕਿੰਨੀ ਹੈ? 15। ਤੇ Punjabi ਵਿੱਚ ਸੰਬੰਧਕ ਕਿੰਨੇ ਪ੍ਰਕਾਰ ਦੇ ਹੁੰਦੇ ਹਨ? Punjabi ਵਿੱਚ ਸੰਬੰਧਕ 3 ਪ੍ਰਕਾਰ ਦੇ ਹੁੰਦੇ ਹਨ। ਤੇ 10ਵਾਂ ਪ੍ਰਸ਼ਨ ਕਿਹੜਾ ਸੀ? ਯੂਨਾਨੀ ਕਾਵਿ ਰੂਪ ਉੱਡ Punjabi ਦੇ ਕਿਹੜੇ ਕਾਵਿ ਰੂਪ ਦੇ ਨਾਲ ਮਿਲਦਾ ਜੁਲਦਾ ਹੈ? ਯੂਨਾਨੀ ਕਾਵਿ ਰੂਪ ਉੱਡ Punjabi ਦੇ ਕਿਹੜੇ ਕਾਵਿ ਰੂਪ ਦੇ ਨਾਲ ਮਿਲਦਾ ਹੈ? ਵਾਰ ਦੇ ਨਾਲ। 11ਵਾਂ ਪ੍ਰਸ਼ਨ ਕਿਹੜਾ ਸੀ? ਗੁਰੂ ਗੋਬਿੰਦ ਸਿੰਘ ਜੀ ਦੀ ਕਿਹੜੀ ਰਚਨਾ ਸਵੈ ਜੀਵਨੀ ਵਰਗੀ ਹੈ? ਬਚਿੱਤਰ ਨਾਟਕ। ਗੁਰੂ ਗੋਬਿੰਦ ਸਿੰਘ ਜੀ ਦੀ ਸਵੈ ਜੀਵਨੀ ਬਚਿੱਤਰ ਨਾਟਕ ਵਰਗੀ ਹੈ। 12ਵਾਂ ਪ੍ਰਸ਼ਨ ਕਿਹੜਾ ਸੀ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੰਨੇ ਪ੍ਰਕਾਰ ਦੇ ਲੋਕ ਕਾਵਿ ਰੂਪਾਂ ਦੇ ਵਿੱਚ ਹੈ? ਲਗਭਗ 55 ਕਾਵਿ ਰੂਪਾਂ ਵਿੱਚ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਿੰਨੇ ਪ੍ਰਕਾਰ ਦੇ ਲੋਕ ਕਾਵਿ ਰੂਪਾਂ ਵਿੱਚ ਹੈ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਗਭਗ 55 ਪ੍ਰਕਾਰ ਦੇ ਲੋਕ ਕਾਵਿ ਰੂਪਾਂ ਦੇ ਵਿੱਚ ਹੈ। ਵਿਦਿਆਰਥੀਓ, ਸਾਡੀ ਅੱਜ ਦੀ ਕੱਖਿਆ ਇੱਥੋਂ ਹੀ ਸਮਾਪਤ ਹੋਈ ਸੀ। ਅੱਜ ਦੀ ਕੱਖਿਆ ਨੂੰ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।